ਆਇ ਤੇਰੇ ਮੈਂ ਰਾਹਾਂ ਮਾਂ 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 ਦੇਵਾ ਦਾ ਇੱਕ ਬਾਤ ਜੁਰਤੀ ਦਾਲੋ ਜਿਹੜੇ ਕਿ ਜੁਰਾ ਜਤੀ ਲੈ ਕੇ ਕੋਈ ਅੰਦਰ ਆਉਂਦਾ ਤਾਂ ਉਹ ਰੋਕ ਸਕੀਏ ਭਾਈ ਜੀ ਸੋ ਬੇਨਤੀ ਹੈ ਭਾਈ ਵਾਰ-ਵਾਰ ਇਹ ਬੇਨਤੀ ਨਾ ਕਰਨੀ ਪਵੇ ਕਿਉਂਕਿ ਤੋਂ ਬਾਦ ਵਿੱਚ ਆਪਣੇ ਕੋਲ ਸਾਡੇ ਸਰਕਾਰ ਦੇ ਗੁਰਾਗੀ ਸਿੰਘ ਸਹਵਾਰ ਔਰ ਦੂਸਰਾ ਭਾਈ ਪ੍ਰਕਾਸ਼ ਕੋਈ ਜੁਰਾ ਜਤੀ ਨਾ ਲਾਉਣਾ ਇਹ ਬੇਨਤੀ ਭਾਈ ਪਰਮਾਤਮਾ ਦੇ ਸਤਿਕਾਰ ਦਾ ਜੋ ਸਰਕਾਰ ਵਰਤਣਾ ਰੱਖਣਾ ਸਭ ਨੂੰ ਇੱਕ ਗੱਲ ਵਾਰ-ਵਾਰ ਲਾ ਕੇ ਨਹੀਂ ਕਦੇ ਕਿ ਭਾਈ ਜਿਹੜਾ ਜਿੱਤੇ ਜਿਹਨਾਂ ਦੀ ਕਈਆਂ ਬਾਹ ਦਾ ਪੈਣੀ ਮੁਥੇ ਅੰਗਲੇ Terima kasih telah <laughs> menonton! ਉਈ ਜੁਰਤ ਨਾਲ ਬੰਦਾ ਪੈਦਾ ਕਰਨ ਤੇ ਤਰੀਆਂ ਲੱਗ ਜਾਂਦੀਆਂ ਚੰਗੀ ਕਲਮ ਚੰਗੀ ਸੋਚ ਚੰਗਾ ਗਰੀ ਇਹਦਾ ਸੁਭਾਅ ਪੈਦਾ ਕਰਕੇ ਦੁਨੀਆ ਦੇ ਵਿੱਚੋਂ ਕੋਈ ਦਿਖਾਵੇ ਤੇ ਜੇ ਇਹੀ ਦੀ ਜੁਰਤ ਨਾਲ ਜ਼ਿੰਦਗੀ ਜਿਉ ਕੇ ਗਿਆ ਜਿਹੜੇ ਐ ਕਹਿੰਦੇ ਸੀ ਨਾ ਵੀ ਵੱਡੇ ਸ਼ਹਿਰ ਚ ਜਾ ਕੇ ਫੇਰ ਤਰੱਕੀ ਹੁੰਦੀ ਹੈ ਤੇ ਸਿੱਧੂ ਨੇ ਇੱਕ ਗੱਲ ਦੱਸੀ ਵੀ ਤਰੱਕੀ ਤਾਂ ਕਿੱਥਾਂ ਲੈ ਕੇ ਵੀ ਹੋ ਸਕਦੀ ਹੈ ਤਰੱਕੀ ਕਰਨ ਦਾ ਜਨੂੰਨ ਹੋ ਕੰਮ ਕਰਕੇ ਆਪ ਕਰੇਗਾ ਪਰ ਕੀ ਚਿੰਤਾ ਚ ਰਹਿ ਕੇ ਵੀ ਹੋ ਸਕਦੀ ਹੈ ਕਿੰਨਾ ਪ੍ਰਾਇੰਟ ਦੱਸਦਾ ਨਹੀਂ ਸਾਰੇ ਅਬੀਨਸਟ ਕੋਲੇ 4 ਕਿੱਟੇ ਕਰਦੇ ਹੋ ਜਾਂਦੇ ਸਹਿਰ ਤੋਂ ਬਾਹਰ ਕਿਉਂ ਮਿੱਟੀ ਨੂੰ ਨਹੀਂ ਕਰਦੇ ਮੈਂ ਜਦੋਂ ਗੀੜ ਘੁੰਮਦੇ ਆਂ ਮੇਰੇ ਕੋਲ ਜਾਣ ਨਹੀਂ ਮੈਂ ਮੇਰੇ ਬੱਚਾ ਨੂੰ ਸਿਖਾਉਣਾ ਬੱਚਾ ਕੋਲੇ ਆਹ ਵੇਖੋ ਕਈ ਕਾਰ ਮਿੱਟੀ ਨਾਲ ਜਾਂਦਾ ਤੇ ਕੋਈ ਟਰੈਕਟਰ ਚਲਾਇ ਦਿੰਦਾ